ਆਪਾਂ ਨੂੰ ਤਾਂ ਮੱਥਾ ਟੇਕਣਾ ਵੀ ਨਹੀਂ ਆਉਂਦਾ ਮਹਾਰਾਜ ਨੂੰ, ਨਾ ਹਾਜ਼ਰੀ ਲਵਾਉਣੀ ਆਉਂਦੀ ਹੈ ਮਹਾਰਾਜ ਕੋਲ
ਜੀ।
ਅਸੀਂ ਕਿਹਾ ਮਹਾਰਾਜ ਫਿਰ ਸਾਨੂੰ ਦੱਸੋ ਕਿਵੇਂ ਲਵਾਉਣੀ ਚਾਹੀਦੀ ਹੈ।
ਹਾਂਜੀ।
ਕਹਿੰਦੇ ਭਾਈ ਜਦ ਆਪਾਂ ਘਰੋਂ ਮਨ ਦੇ ਵਿੱਚ ਫੁਰਨਾ ਉੱਠਦਾ ਵੀ ਚਲੋ ਗੁਰਦੁਆਰੇ ਚੱਲੀਏ, ਨਹਾਈਏ, ਕਹਿੰਦੇ ਜਦੇ ਬਸ ਉੱਥੇ ਆਪਣੇ ਵਾਹਿਗੁਰੂ ਵਾਹਿਗੁਰੂ ਜਾਪ ਕਰਨਾ ਚਾਹੀਦਾ ਆਪਣੇ ਮਨ 'ਚ।
ਹਾਂਜੀ।
ਕਹਿੰਦੇ ਫਿਰ ਜੇ ਆਪਾਂ ਤੁਰਨ ਲੱਗਦੇ ਹਾਂ, ਅਰਦਾਸ ਕਰਕੇ ਤੁਰੋ ਵੀ ਹੇ ਸੱਚੇ ਪਾਤਸ਼ਾਹ, ਆਪ ਹੀ ਨੇ ਕਿਰਪਾ ਕਰੀ ਹੈ, ਸਾਨੂੰ ਬੁਲਾਇਆ ਮਹਾਰਾਜ, ਵਿਘਨਾਂ ਦਾ ਨਾਸ਼ ਕਰਿਓ, ਮੈਂ ਆਪ ਜੀ ਦਾ ਨਾਮ ਜਪਦਾ ਹੀ ਆਵਾਂ। ਕਹਿੰਦੇ ਭਾਈ ਫਿਰ ਵਾਹਿਗੁਰੂ ਵਾਹਿਗੁਰੂ ਜਪ, ਕਿਸੇ ਦੀਆਂ ਗੱਲਾਂ ਗੁੱਲਾਂ ਨਾ ਕਰਦੇ ਆਓ। ਕਹਿੰਦੇ ਜਦ ਆ ਕੇ ਫਿਰ ਜਿਹੜਾ ਕੋਈ ਭੇਟਾ ਕਰਨੀ ਹੈ ਮਹਾਰਾਜ ਨੂੰ, ਉਹਨੂੰ ਪਹਿਲਾਂ ਆਪਣੇ ਹੱਥ 'ਚ ਲੈ ਲਓ। ਕਹਿੰਦੇ ਜਦ ਦਰਬਾਰ ਦੇ ਮੂਹਰੇ ਦਰਵਾਜ਼ੇ 'ਤੇ ਆ ਗਏ, ਕਹਿੰਦੇ 5 ਵਾਰ ਜਾਂ 3 ਵਾਰ ਵਾਹਿਗੁਰੂ ਸਤਿਨਾਮ ਵਾਹਿਗੁਰੂ ਕਹੋ।
ਜੀ।
ਜੇਕਰ ਆਪਾਂ ਕਿਸੇ ਅਫਸਰ 'ਤੇ ਜਾਣਾ ਨਾ, ਆਪਾਂ ਪੁੱਛਦੇ ਵੀ ਮਹਾਰਾਜ ਮੈਂ ਆ ਜਾਵਾਂ?
ਹਾਂਜੀ।
ਕਹਿੰਦੇ ਆਪਾਂ ਪੁੱਛਦੇ ਹਾਂ ਕਦੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੈਂ ਆ ਜਾਵਾਂ? ਕਹਿੰਦੇ ਦਰਵਾਜ਼ਾ ਖੋਲ੍ਹ ਕੇ ਐਂ ਵੜ ਜਾਂਦੇ ਜਾ ਕੇ।
ਜੀ।
ਕਹਿੰਦੇ ਭਾਈ ਜਿਹੜੀ ਭੇਟ ਹੈ ਮੱਲਕ ਦੇ ਕੇ ਲਿਜਾ ਕੇ ਗੋਲਕ ਦੇ ਵਿੱਚ ਪਾ ਕੇ, ਕਹਿੰਦੇ ਫਿਰ ਹੱਥ ਬੰਨ੍ਹ ਕੇ ਬੇਨਤੀ ਕਰੋ ਵੀ ਸੱਚੇ ਪਾਤਸ਼ਾਹ ਤੈਂ ਬੜੀ ਕਿਰਪਾ ਕਰੀ, ਮੈਨੂੰ ਆਪਣੇ ਚਰਨਾਂ 'ਚ ਮਿਲਾਇਆ ਮਹਾਰਾਜ।
ਜੀ। ਵਾਹਿਗੁਰੂ।
ਫਿਰ ਕਹਿੰਦੇ ਭਾਈ ਮੱਥਾ ਟੇਕ ਕੇ ਕੋਲ ਬਹਿ ਜਾਓ,
ਜੀ।
ਘੱਟੋ ਘੱਟ 10-20 ਮਿੰਟ 15 ਮਿੰਟ ਜਿੰਨਾ ਤੁਹਾਡੇ ਕੋਲ ਟਾਈਮ ਹੈ, ਉੱਥੇ ਅੱਖਾਂ ਮੀਚ ਕੇ, ਚਾਹੇ ਜੇ ਤੁਹਾਨੂੰ ਜਪਜੀ ਸਾਹਿਬ ਦਾ ਜਪਜੀ ਸਾਹਿਬ ਦਾ ਪਾਠ ਕਰ ਲਓ, ਜੇ ਤੁਹਾਡੇ ਕੋਲ ਟਾਈਮ ਹੈ ਸੁਖਮਨੀ ਸਾਹਿਬ ਦਾ ਪਾਠ ਕਰ ਲਓ, ਜੇ ਨਹੀਂ ਤਾਂ ਮੂਲ ਮੰਤਰ ਦੀ ਆਪਣਾ ਜਾਪ ਕਰ ਲਓ, ਨਹੀਂ ਵਾਹਿਗੁਰੂ ਦਾ ਜਾਪ ਕਰੋ।
ਜੀ। ਹਾਂਜੀ। ਜੀ। ਜੀ।
ਕਹਿੰਦੇ ਜ਼ਰੂਰ ਉਹਨਾਂ ਦੇ ਕੋਲ ਬੈਠ ਕੇ 10-20 ਮਿੰਟ ਉੱਥੇ ਦਰਬਾਰ ਸਾਹਿਬ 'ਚ ਲਾਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮੂਹਰੇ ਅੱਖਾਂ ਮੀਚ ਕੇ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਬੈਠੇ ਹੈ, ਵੀ ਮੈਂ ਉਹਨਾਂ ਦੀ ਗੋਦੀ 'ਚ ਬੈਠਾ, ਇਹ ਆਪਣੇ ਮਨ 'ਚ ਬਣਾ ਕੇ ਰੱਖੋ।
ਜੀ। ਜੀ। ਵਾਹਿਗੁਰੂ। ਜੀ।
ਕਹਿੰਦੇ ਭਾਈ ਫਿਰ ਜਦ ਆਪਣਾ ਹੋ ਗਿਆ ਉਹਨਾਂ, ਉਹਦੇ ਬਾਅਦ ਫਿਰ ਬੇਨਤੀ ਕਰੋ ਵੀ ਸੱਚੇ ਪਾਤਸ਼ਾਹ ਤੈਂ ਮੇਰੇ ਪਰ ਮਿਹਰ ਕਰੀ ਹੈ, ਹਾਜ਼ਰੀ ਭਰਾਈ ਹੈ ਮਹਾਰਾਜ, ਮੇਰੀ ਮਨਜ਼ੂਰ ਕਰ ਲਿਓ।
ਜੀ।
ਕਹਿੰਦੇ ਭਾਈ ਫਿਰ ਬੇਨਤੀ ਕਰਕੇ ਜਾਓ, ਫਿਰ ਤੁਹਾਡੀ ਹਾਜ਼ਰੀ ਲੱਗਦੀ ਹੈ।
ਵਾਹਿਗੁਰੂ।
ਕਹਿੰਦੇ ਜੇ ਆਪਾਂ ਐਂ ਕਰਕੇ ਲੰਘੇ, ਉਹਨੂੰ ਨਾ ਪਤਾ ਕੀ ਹੈ ਕਿਆ ਨਹੀਂ।
ਜੀ।
ਭਾਈ ਬਹੁਤ ਪਿਆਰ ਕਰਿਆ ਕਰੋ। ਕਹਿੰਦੇ ਤੁਹਾਨੂੰ ਪਤਾ ਨਹੀਂ ਹੈ, ਸਾਨੂੰ ਪਤਾ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਕੋਲ ਕਿੱਡੇ ਕਿੱਡੀਆਂ ਪਾਵਰਾਂ ਬੈਠੀਆਂ ਹੁੰਦੀਆਂ ਉੱਥੇ, ਤੁਹਾਨੂੰ ਤਾਂ ਦਿਖਣਾ ਹੀ, ਕਹਿੰਦੇ ਸਾਨੂੰ ਦਿਖਦਾ।
ਵਾਹਿਗੁਰੂ। ਜੀ।
ਅਸੀਂ ਕਿਹਾ ਸੱਚ ਹੈ ਮਹਾਰਾਜ ਜੀ।
ਜੀ।
ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬਹੁਤ ਸਤਿਕਾਰ ਕਰਨਾ ਚਾਹੀਦਾ ਹੈ।
ਜੀ।
ਹੈ ਜੀ। ਕਦੇ ਵੀ ਕੇਸੀ ਇਸ਼ਨਾਨ ਕਰੇ ਬਗੈਰ ਗੁਰੂ ਦੇ ਕਮਰੇ 'ਚ ਵੜਨਾ ਬਹੁਤ ਮਾੜੀ ਗੱਲ ਹੈ।
ਜੀ।
ਕੇਸੀ ਇਸ਼ਨਾਨ ਕਰੋ, ਧੋਤੇ ਹੋਏ ਕੱਪੜੇ ਪਾ ਕੇ ਗੁਰੂ ਦੀ ਤਾਬਿਆਂ ਬੈਠੋ, ਨਹੀਂ ਜਾਓ ਨਾ ਉੱਥੇ। ਅਸੀਂ ਕਦੇ ਨਹੀਂ ਵੜਦੇ ਹਾਂ, ਕਦੇ ਵੀ ਬਿਨਾਂ ਕੇਸੀ ਇਸ਼ਨਾਨ ਕਰੇ।
ਜੀ।
ਮਹਾਰਾਜ ਨੇ ਕਿਹਾ ਤਾਂ ਉੱਦਣ ਭਾਈ ਜਾਣਾ ਨਹੀਂ ਹੈ।
ਹਾਂਜੀ। ਵਾਹਿਗੁਰੂ।
ਸਾਨੂੰ ਤਾਂ ਰਾਣ ਵਾਲੇ ਸੰਤਾਂ ਕਹਿੰਦੇ ਮੈਂ ਬਹੁਤ ਪਾਠ ਕਰੇ ਹੈ, ਉਹਨਾਂ ਨੇ ਸਾਨੂੰ ਪਹਿਲਾਂ ਹੀ ਵੀ ਭਾਈ ਉਹਨਾਂ ਨੇ ਸਾਨੂੰ 2 ਚੋਲੇ, 2 ਦਸਤਾਰਾਂ, 2 ਕਛਹਿਰੇ, ਭਾਈ ਜਦ ਉੱਥੇ ਰੌਲ ਲਾ ਕੇ ਆਉਣੇ ਆ, ਜਦੇ ਧੋ ਦੇਣੇ ਆ ਇਹ, ਉਹਨਾਂ ਧੋ ਕੇ ਸੁੱਕਣੇ ਪਾਉਣਾ, ਦੂਏ ਪਾ ਕੇ ਜਾਣਾ।
ਹਾਂਜੀ। ਜੀ। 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 ਵਾਹਿਗੁਰੂ। ਜੀ।
ਕੇਸੀ ਇਸ਼ਨਾਨ ਕਰੇ ਬਗੈਰ ਮਹਾਰਾਜ ਤਾਬਿਆਂ ਨਹੀਂ ਜਾਣਾ।
ਜੀ।
ਬਹੁਤ ਸਤਿਕਾਰ ਕਰਨਾ ਚਾਹੀਦਾ ਗੁਰੂ ਸਾਹਿਬਾਂ ਦਾ।
ਜੀ।
ਹੈ ਜੀ।
ਜਿਹੜੇ ਹੁਣ ਆਪਾਂ ਆਏ ਆ ਵੀ ਚਾਮਲੇ ਹੋਏ ਵੀ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ।
ਜੀ।
ਗੁਰਬਾਣੀ ਤਾਂ ਨਿਰੰਕਾਰ ਹੈ।
ਵਾਹਿਗੁਰੂ।
ਹੈ ਜੀ।
ਜੀ।
ਇੱਕਣ ਸਤਿਕਾਰ ਪੂਰਾ ਕਰਨਾ ਚਾਹੀਦਾ।
ਜਿਵੇਂ ਤੁਸੀਂ ਉਹ ਦੱਸਿਆ ਤਾਂ ਵੀ ਜਦੋਂ ਫੁਰਨਾ ਆਇਆ ਵੀ ਗੁਰੂ ਘਰ ਜਾਣਾ, ਇਹ ਆਪਣੇ ਹੱਥ ਨਹੀਂ ਜੀ।
ਆਪਣੇ ਹੱਥ ਨਹੀਂ, ਫੁਰਨਾ ਫਰਾਉਂਦੀ ਹੈ ਗੁਰੂ, ਆਪਾਂ ਨੂੰ ਗੁਰੂ ਬੁਲਾਉਂਦਾ।
ਇਹ ਆਪਾਂ ਆਪ ਨਹੀਂ ਲੈ ਸਕਦੇ।
ਆਪਣੀ ਕੀ ਜ਼ਰੂਰਤ ਹੈ ਵੀ ਗੁਰੂ ਕੋਲ ਕੋਈ ਚਲਿਆ ਜਾਵੇ। ਉਹ ਗੁਰੂ ਕਿਰਪਾ ਕਰਦਾ ਤਾਂ ਉਹਦੇ ਆਪਾਂ ਚਰਨਾਂ 'ਚ ਜਾਂਦੇ।
ਜੀ।
ਕਿਸੇ ਦੀ ਜ਼ਰੂਰਤ ਨਹੀਂ ਉੱਥੇ ਚਲਿਆ ਜਾਵੇ।
ਜੀ। ਤੇ ਜਿਹੜਾ ਕੋਈ ਸੇਵਾ ਦੇਣੀ ਉਹ ਮੁੱਠੀ ਬੰਦ, ਉਹ ਦਿਖਾਉਣੀ ਨਹੀਂ।
ਹਾਂ, ਅੱਛਾ ਦੇਖੋ ਇੱਕ ਹੋਰ ਕਹਿੰਦੇ ਤੇ ਉਹ ਕਹਿੰਦੇ ਭਾਈ ਜਾਂ ਹੁਣ ਤੁਸੀਂ ਗੁਰੂ ਘਰ ਆਪਣੇ ਗੁਰਦੁਆਰੇ ਗਏ, ਮੱਥਾ ਟੇਕ ਕੇ ਆਪਣਾ ਸੇਵਾ 'ਚ ਲੱਗ ਗਏ।
ਹਾਂਜੀ।
ਕਹਿੰਦੇ ਭਾਈ ਉਹ ਸੇਵਾ ਤੁਸੀਂ ਕਰਦੇ ਹੋ।
ਹਾਂਜੀ।
ਕਹਿੰਦੇ ਜਾਂ ਤੁਸੀਂ ਦਰਬਾਰ 'ਚ ਮੱਥਾ ਟੇਕ ਕੇ ਆਉਂਦੇ ਆ, ਫਿਰ ਉੱਥੇ ਹੱਥ ਬੰਨ੍ਹ ਕੇ ਕਹੋ ਵੀ ਸੱਤ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਮੈਨੂੰ ਬੁਲਾਇਆ ਹੈ, ਮੈਨੂੰ ਆਪਣੀ ਸੇਵਾ 'ਚ ਲਾ ਲਓ ਮਹਾਰਾਜ। ਕਹਿੰਦੇ ਫਿਰ ਗੁਰੂ ਲਾਊਗਾ ਸੇਵਾ। ਇਹ ਸੇਵਾ ਉਹੀ ਕਰਨੀ ਹੈ, ਉਹ ਸੇਵਾ ਗੁਰੂ ਨੇ ਕਰਾਈ ਹੈ। ਜੇ ਤੁਸੀਂ ਆਪੇ ਆ ਕੇ ਲੱਗੇ ਉਹ ਤੁਸੀਂ ਕਰੀ ਹੈ। ਬਹੁਤ ਫਰਕ ਹੈ ਕਹਿੰਦੇ ਭਾਈ ਇਹਦਾ ਹੀ।
ਉਹ ਪ੍ਰਵਾਨ ਹੈ।
ਹਾਂ, ਇਹ ਹਉਮੈ ਦੀ ਸੇਵਾ ਹੀ ਮੈਂ ਇੰਨੀ ਸੇਵਾ ਕਰਤੀ, ਉਹ ਗੁਰੂ ਨੇ ਕਰਾਈ ਹੈ।
ਜੀ।
ਇਹ ਜੁਗਤੀਆਂ ਮਹਾਂਪੁਰਸ਼ਾਂ ਕੋਲ ਜੁਗਤੀਆਂ ਹੁੰਦੀਆਂ।
ਵਾਹਿਗੁਰੂ। ਜੀ।
ਜਿਹੜੇ ਪੂਰਨ ਮਹਾਂਪੁਰਸ਼ ਹੁੰਦੇ ਨੇ, ਇਹ ਤਾਂ ਵੀ ਲੋਕ ਨਿੰਦਿਆ ਕਰੀ ਜਾਂਦੇ, ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਸਮਝਦੇ ਲੋਕ।
ਹਾਂਜੀ। ਜੀ।
ਬਸ ਗੁਰਬਾਣੀ ਨਿਰੰਕਾਰ ਹੈ, ਐਵੇਂ ਥੋੜ੍ਹਾ ਕਿਹਾ ਮਹਾਰਾਜ ਨੇ।
ਜੀ। ਵਾਹਿਗੁਰੂ।
ਬਸ ਗੁਰੂ ਸਾਡਾ ਬਹੁਤ ਸਮਰੱਥ ਹੈ, ਉਹ ਕਿਸੇ ਨੂੰ ਕੁਛ ਨਹੀਂ ਕਹਿੰਦਾ ਵੀ ਜਿਹੜਾ ਕੋਈ ਕਰਨਾ ਕਰੀ ਜਾ ਤਾਂ ਆਪੇ ਭੋਗਣਾ, ਜਾਂ ਭੋਗੇਗਾ ਫਿਰ ਰੋਏਗਾ ਕਿ ਨਹੀਂ।
ਜੀ।
ਇੱਕ ਨੇ ਮਹਾਂਪੁਰਸ਼ ਵੀ ਇਹੀ ਹੁੰਦੇ ਆ, ਜਿਹੜੇ ਪੂਰਨ ਮਹਾਂਪੁਰਸ਼ ਹੁੰਦੇ ਆ ਨਾ, ਉਹ ਨਿਰੰਕਾਰ ਹੀ ਹੁੰਦੇ ਆ।
ਜੀ। ਜੀ।
ਉਹਨਾਂ ਸਾਰੇ ਗੁਣ ਹੁੰਦੇ ਆ ਨਿਰੰਕਾਰ ਵਾਲੇ। ਉਹ ਕਿਸੇ ਨੂੰ ਕੁਛ ਨਹੀਂ ਕਹਿੰਦੇ, ਜਿਹੜਾ ਕੋਈ ਨਿੰਦਿਆ ਕਰੇ ਕਰੀ ਜਾਵੇ।
ਵਾਹਿਗੁਰੂ। ਜੀ।
ਸਮਝ ਗਏ ਨਾ ਗੱਲ? ਉਹਨਾਂ ਨੇ ਕੀ ਲੈਣਾ, ਉਹਦਾ ਕਿਆ ਕੋਈ ਘਟਦਾ?
ਜੀ।
ਵੱਡਾ ਨਾ ਹੋਏ ਘਟ ਨਾ ਜਾਏ, ਕਹਿੰਦੇ ਨਹੀਂ ਆਪਾਂ ਬਾਣੀ 'ਚ।
ਜੀ।
ਨਾ ਉਹ ਨਿੰਦਿਆ ਕਰੇ ਤੇ ਘਟਦਾ, ਨਾ ਉਹ ਉਹਨੂੰ ਵਡਿਆਈ ਕਰਦੇ ਵੱਧਦਾ ਵੀ ਮੇਰੀ ਵਡਿਆਈ ਹੁੰਦੀ।
ਨਾ। ਜੀ।
ਉਹਦਾ ਬਹੁਤ ਬੜੀਆਂ ਬਾਤਾਂ ਹੁੰਦੀਆਂ ਉਹਨਾਂ ਦੀਆਂ।
ਫੁੱਲ ਪੋਡਕਾਸਟ ਜ਼ਰੂਰ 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 ਸੁਣੋ। ਧੰਨਵਾਦ ਜੀ।
ਸਤਿਨਾਮ ਜਪ ਕੇ ਵਾਹਿਗੁਰੂ।